ਬਹੁਤ ਔਖਾ ਹੁੰਦਾ ਹੈ ਤਪਦੀ ਦੁਪਹਿਰੇ ਕਿਸੇ ਰਾਜੇ ਦੇ ਮਹਿਲ ਦੀ ਛਾਂ ਹੇਠ ਖੜ੍ਹੇ ਹੋਣ ਤੋਂ ਇਨਕਾਰੀ ਹੋ ਜਾਣਾ। ਬਹੁਤ ਔਖਾ ਹੁੰਦਾ ਹੈ ਢਿੱਡ ਨੂੰ ਗੰਢ ਦੇ ਕੇ ਭੁੱਖਣ ਭਾਣੇ ਨਜ਼ਰ ਅੰਦਾਜ਼ ਕਰ ਦੇਣੇ ਕਿਸੇ ਮਲਕ ਭਾਗੋ ਦੇ ਛੱਤੀ ਪ੍ਰਕਾਰ ਦੇ ਭੋਜਨ। ਭਾਈ ਲਾਲੋ ਦੇ ਘਰ ਰੁੱਖੀ ਮਿੱਸੀ ਖਾਣੀ ਤੇ ਸੁੱਖ ਦੀ ਨੀਂਦਰ ਸੌਣਾ ਸੌਖਾ ਨਹੀਂ ਹੁੰਦਾ। ਬਹੁਤ ਔਖਾ ਹੁੰਦਾ ਹੈ ਉਸ ਤੱਕੜੀ ਦੇ ਇੱਕ ਪਲੜੇ 'ਚ ਨਾ ਬੈਠਣਾ, ਜਿਸ ਦੇ ਦੂਜੇ ਪਲੜੇ 'ਚ ਤੁਹਾਡੀ ਔਕਾਤ ਦੇ ਤੁਲ ਮੋਹਰਾਂ ਤੁਲਦੀਆਂ ਹੋਣ। ਰਾਜਾ ਬਹੁਤ ਵੱਡਾ ਵਪਾਰੀ ਹੈ। ਉਹ ਸਭ ਕੁਝ ਖਰੀਦ ਸਕਦਾ ਹੈ। ਨਾਚ, ਗਾਣੇ, ਢੋਲ, ਸਾਰੰਗੀਆਂ, ਨਖਰੇ, ਅਦਾਵਾਂ, ਅਣਖ, ਜ਼ਮੀਰ, ਗੈਰਤ ਤੇ ਤੁਹਾਡੀ ਧੌਣ ਵਿਚਲਾ ਕੀਲਾ ਵੀ। ਰਾਜਾ ਸਭ ਕੁਝ ਖਰੀਦ ਸਕਦਾ ਹੈ। ਪਰ ਮੇਰੇ ਲੋਕ ਹਮੇਸ਼ਾ ਰਾਜੇ ਤੋਂ ਨਾਬਰ ਵੀ ਤਾਂ ਹੁੰਦੇ ਆਏ ਨੇ। ਇਤਿਹਾਸ 'ਚ ਸਿਰਫ ਨਾਬਰਾਂ ਦਾ ਜ਼ਿਕਰ ਹੁੰਦਾ ਹੈ। ਵਿਕਾਊ ਮਾਲ ਖਰੀਦਿਆ ਜਾਂਦਾ ਹੈ, ਵਰਤਿਆ ਜਾਂਦਾ ਹੈ ਤੇ ਫਿਰ ਮੁੱਕ ਜਾਂਦਾ ਹੈ। ਜੋ ਮੁੱਕ ਗਿਆ, ਉਹ ਮਿਟ ਗਿਆ, ਜੋ ਮਿਟ ਗਿਆ, ਉਹ ਭੁੱਲ ਗਿਆ। ਜਿਹੜੇ ਲੋਕ ਰਾਜੇ ਦੇ ਮੂੰਹ 'ਚ ਪਾਨ ਵਾਂਗ ਚੀਥੇ ਜਾਂਦੇ ਨੇ, ਜੋ ਉਸ ਦੇ ਪੈਰਾਂ ਹੇਠ ਪਾਇਦਾਨ ਬਣ ਕੇ ਰਹਿ ਜਾਂਦੇ ਨੇ, ਉਹ ਰਾਜੇ ਨੂੰ ਕਦੋਂ ਯਾਦ ਰਹਿੰਦੇ ਨੇ? ਰਾਜਾ ਇਨਾਮ ਰੱਖਦਾ ਹੈ ਤਾਂ ਸਿਰਫ ਉਹਨਾਂ ਸਿਰਾਂ ਤੇ ਜੋ ਉਸ ਦੀ ਜੀ ਹਜ਼ੂਰੀ ਵਿੱਚ ਨਹੀਂ ਝੁਕਦੇ। ਰਾਜਾ ਸੂਚੀ ਬਣਾਉਂਦਾ ਹੈ ਤਾਂ ਸਿਰਫ ਉਹਨਾਂ ਕਲਮਾਂ ਦੀ ਜੋ ਉਸ ਲਈ ਭਾਸ਼ਣ ਨਹੀਂ ਲਿਖਦੀਆਂ, ਜੋ ਉਸ ਦੀ ਪ੍ਰਜਾ ਨੂੰ ਬਗਾਵਤ ਲਿਖਣੀ, ਕਰਨੀ ਤੇ ਸੋਚਣੀ ਸਿਖਾਉਂਦੀਆਂ ਨੇ। ਰਾਜੇ ਨੂੰ ਪਸੰਦ ਤੇ ਨਾਪਸੰਦ ਲੋਕਾਂ ਵਿਚਕਾਰ ਹਮੇਸ਼ਾ ਤੋਂ ਹੀ ਇੱਕ ਗੂੜ੍ਹੀ ਲੀਕ ਹੁੰਦੀ ਹੈ। ਰਾਜੇ ਦੇ ਪਸੰਦੀਦਾ ਲੋਕ ਰਾਜੇ ਵਾਂਗ ਹੀ ਇਤਿਹਾਸ 'ਚ ਕਦੇ ਨਾਇਕ ਨਹੀਂ ਗਿਣੇ ਜਾਂਦੇ ਤੇ ਰਾਜੇ ਨੂੰ ਨਾਪਸੰਦ ਲੋਕ ਕਦੇ ਖਲਨਾਇਕ ਨਹੀਂ ਬਣਦੇ।